ਮੈਂ ਸਵੇਰ ਦੇ ਲੋਕਾਂ ਦੇ ਤਰਲੇ ਪਾਏ ਆ। ਮੈਂ ਇਵਨ ਸਲਮਾਨ ਖਾਨ ਸਾਹਿਬ ਨੂੰ ਵੀ ਅ, ਬੇਨਤੀ ਕੀਤੀ ਹੈ, ਬੱਬੂ ਮਾਨ ਹੋਣਾ ਨੂੰ ਕਿ ਸਨ ਹਾਂ, ਬੋਟਸ ਲੈ ਕੇ ਦਿਓ।
ਸਲਮਾਨ ਖਾਨ ਨੂੰ ਕਿਹਾ ਤੁਸੀਂ ਕਿ ਬੋਟ ਲੈ ਕੇ ਦਿਓ? ਬੱਬੂ ਮਾਨ ਸਾਹਿਬ ਨੂੰ?
ਜੀ, ਉਹਨਾਂ ਨੂੰ ਕਿਹਾ। ਕਪਿਲ ਨੇ ਸਪੈਸ਼ਲੀ, ਮੈਂ ਕਪਿਲ ਮੈਨੂੰ ਉਹ ਦਿਨ ਪੁੱਛਿਆ ਕੀ ਕੀ ਹਾਲ ਚਾਲ ਹੈ, ਕਿੱਥੇ ਜਾ ਰਹੇ ਹੋ ਭਾਜੀ, ਕੀ ਕਿੱਥੇ ਹੋ ਤੁਸੀਂ? ਮੈਂ ਕਿਹਾ ਮੈਂ ਯਾਰ ਜਾ ਰਿਹਾ ਅੱਜ amritsar। ਉਹਨੇ ਕਿਹਾ ਕੋਈ ਵੀ ਜ਼ਰੂਰਤ ਹੋਏਗੀ ਤਾਂ ਤੁਸੀਂ ਮੈਨੂੰ ਦੱਸਣਾ, ਮੇਰੀਆਂ ਟੀਮਾਂ ਉੱਥੇ ਹੈਗੀਆਂ ਨੇ। ਲੋਕ ਜਿਹੜੇ ਆ ਉਹ ਗੁੱਸੇ 'ਚ ਵੀ ਨੇ, ਅੱਖਾਂ 'ਚ ਅੱਥਰੂ ਵੀ ਨਹੀਂ ਆਉਣ ਦੇ ਰਹੇ, ਦੁੱਖ ਵੀ ਨਹੀਂ ਆਉਣ ਦੇ ਰਹੇ, ਤੁਹਾਡੇ ਨਾਲ ਗੱਲ ਵੀ ਕਰ ਰਹੇ ਆ ਤੇ ਕਿਸੇ ਦੇ ਖਿਲਾਫ ਵੀ ਨਹੀਂ ਬੋਲ ਰਹੇ। ਚੜ੍ਹਦੀ ਕਲਾ ਦੇ- ਦਾ ਪ੍ਰਤੀਕ ਜਿਹੜਾ ਉਹ ਉਹ majha ਹੈ। ਜਿੱਥੇ ਟਰੈਕਟਰ ਨਹੀਂ ਜਾ ਸਕਦਾ ਉੱਥੇ ਆਰਮੀ ਦੇ ਟਰੱਕ, ਕਿਉਂਕਿ ਬਹੁਤ ਉੱਚੇ ਹੁੰਦੇ ਆ, ਤੇ ਉਹ ਜਾਣੇ ਚਾਹੀਦੇ, ਲੋਕਾਂ ਨੂੰ ਬਚਾਉਣਾ ਚਾਹੀਦਾ। ਪਹਿਲਾਂ ਲੋਕਾਂ ਨੂੰ ਬਚਾ ਦੇ ਲਓ। ਇਹ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ ਇੱਕ ਵਾਰੀ ਪਹਿਲਾਂ ਬਚਾ ਲਓ ਲੋਕਾਂ ਨੂੰ, ਫਿਰ ਅਪੀਲ ਕਰਾਂਗੇ, ਫਿਰ ਦੱਸਾਂਗੇ ਵੀ ਤੁਸੀਂ ਇਹ ਕੀਤਾ ਜਾਂ ਕਿਸੇ ਹੋਰ ਨੇ ਕੀਤਾ ਜਾਂ ਕਿਸੇ ਪਾਰਟੀ ਨੇ ਕੀਤਾ।
ਮੈਂ ਨਹੀਂ ਦੇਖਿਆ ਕਿ ਮਹਿੰਦਰ ਸਿੰਘ ਧੋਨੀ ਨੇ ਪੋਸਟ ਪਾਈ ਹੋਵੇ, ਵਿਰਾਟ ਕੋਹਲੀ ਨੇ ਪਾਈ ਹੋਵੇ। ਮੈਂ ਨਹੀਂ ਦੇਖਿਆ ਸਲਮਾਨ ਖਾਨ, ਸ਼ਾਹਰੁਖ ਖਾਨ, ਆਮਿਰ।